ਟੈਸਟੀਕਲ ਜੇ ਬਾਈ ਵੱਡੇ ਹੋਣ ਤਾਂ ਚੰਗਾ ਹੁੰਦੇ ਆ।
ਹਾਂ ਜੀ ਹਾਂ, ਇਹ ਜਾਂ ਇਸ ਟਾਈਮ ਰੱਬ ਦੀ ਘਾਟ ਕੋਈ ਨਹੀਂ ਹੈਗੀ, ਥੋੜ੍ਹੀ ਸਾਡੀ ਕਮਜ਼ੋਰੀ ਆ ਬਸ, ਲਿੱਸਾ ਹੈਗਾ ਬੱਚਾ।
ਠੀਕ ਹੈ। ਮਾਲ 'ਚ ਰੱਖੋਗੇ ਹੁਣ? ਜਿਵੇਂ ਤੁਸੀਂ ਟੈਸਟੀਕਲ ਦਿਖਾਇਆ ਨਾ ਬੱਕਰੇ ਦੇ ਵੀ ਐਂ ਹੋਣੇ ਚਾਹੀਦੇ, ਜਾਂ ਤਾਂ ਥਣ ਕਿਵੇਂ ਆਉਂਦੇ ਆ ਬਾਈ, ਦਿਖਾ ਦੋਗੇ ਮਾੜੇ ਜਿਹੇ?
ਹਾਂ, ਇਹ ਮਾਲ 'ਚ ਰੱਖਾਂਗੇ ਜੀ। ਲਓ ਵੀ ਜਿਹੜੇ ਬਈ ਟੈਸਟੀਕਲਾਂ ਦੀ
ਗੱਲ ਕਰਦੇ ਆ ਆਪਾਂ। ਠੀਕ ਆ, ਉਹ ਥਣ ਐਂ ਆਉਣਗੇ ਹੈ ਹਾਂ ਜੀ।
ਹਾਂ ਜੀ, ਹੁਣ ਉਹ ਜਿਹੜਾ ਛੋਟਾ ਬੱਚਾ ਹੈਗਾ ਇਸੇ ਬੱਕਰੀ ਦਾ ਗਾ ਉਹ।
ਵੀ ਉਹ ਲਮਕ ਮਾਜਾ ਜੱਡਾ ਨਹੀਂ ਹੋਣਾ ਬਾਹਲਾ।
ਨਾ ਟੁੱਟਮਾ ਚੱਡਾ ਨਹੀਂ ਹੁੰਦਾ।
ਚੋਈ ਹੋਈ ਆ।
ਹਾਂ, ਚੋਈ ਹੋਈ ਆ ਤੜਕੇ ਦੀ।
ਆਹ ਪੱਠ ਦੇ ਬੜੇ ਵੱਡੇ ਕੰਨ ਨੇ,
ਇਹ ਵੱਡੇ ਬੱਕਰੇ ਦੀ ਵੀ ਆ ਜੀ।
ਇਹ ਵੀ ਚੋਮੋ ਵਾਲਿਆਂ ਦੀ ਆ। ਹੈ ਉਹ ਬਾਈ ਹੁੰਦੇ ਆ ਨਾ ਬੰਦੇ ਲਿਆਂਦਾ ਪਰ ਨਾ ਆਪ ਦਾ ਚਲਾਉਣ ਲੱਗ ਜਾਂਦੇ ਆ ਨਾ।
ਹਾਂ, ਚੁੰਮ ਵਾਲੇ ਦੇ ਬੱਕਰੇ ਦੀ ਪੱਠ ਆ। ਕਰਾ ਸਾਤੋਂ ਬਹੁਤ ਬੰਦੇ ਲੈ ਗਏ ਜੀ, ਸਾਡਾ ਨਾਂ ਹੀ ਨਹੀਂ ਆਇਆ ਮੂਹਰੇ।
ਇੱਕ ਗੱਲ ਬਈ ਇਹ ਦੱਸ ਵੀ ਜਿਹੜਾ ਜਿਵੇਂ ਤੁਸੀਂ ਬੱਕਰੀਆਂ ਵਾਲੇ ਜਿੰਨੇ ਆ ਮੈਂ ਬਾਹਲੇ ਦੇਖਿਆ ਨਾ, ਜਾਂ ਤੁਸੀਂ ਕਾਬਰਾਂ 'ਚ ਬਹਿੰਦੇ ਜਾਂ ਸਿਵਿਆਂ 'ਚ, ਇਹ ਕੀ ਗੱਲ ਹੈ?
ਹੁਣ ਜਗ੍ਹਾ ਹੀ ਸਾਨੂੰ ਇਹੀ ਰਹਿ ਗਈ ਜੀ ਬੈਠਣ ਨੂੰ, ਹੋਰ ਜਗ੍ਹਾ ਹੀ ਨਹੀਂ ਕਿਤੇ।
हिंदी में बता दूं, आप वीडियो डालते हो और भाई बकरा या पट्ठा आपको देते नहीं है, सेल नहीं करते, तो ये भाई कर देंगे।
ਆਪਕੋ
और ब्रीड भी बहुत अच्छी है इनके पास।
ਉਹ ਦੂਆ ਲਿਆ ਮੇਮਣਾ ਫੜ ਕੇ ਵੀ।
ਇਹਨਾਂ ਚੋਂ ਕੋਈ ਬੱਕਰੀਆਂ ਵੇਚ ਬੂਚ ਵੀ ਦਿੰਦੇ ਹੋ ਕਿ ਰੱਖੀ ਜਾਂਦੇ ਸਾਰੀਆਂ?
ਨਾ ਜੀ, ਕਰ ਦਿਆਂਗੇ ਸੇਲ ਬੱਕਰੀਆਂ ਜੀ।
ਅੱਛਾ, ਕਰ ਦਿੰਦੇ ਹੋ ਵੇਚ ਦੀ।
ਹਾਂ ਜੀ,
ਫਿਰ ਪੱਠਾਂ ਪੁੱਠਾਂ ਬਈ ਕਿੰਨੀਆਂ ਕੁ ਤਿਆਰ ਕਰ ਲੈਂਦੇ ਹੋ ਨਾਲ
ਪੱਠਾਂ ਅਸੀਂ ਘੱਟੋ ਘੱਟ 10-15 ਪੱਠਾਂ ਪਾਲਦੇ ਹਾਂ ਜੀ ਆਏ ਸਾਲ।
ਆਏ ਸਾਲ?
ਹਾਂ ਜੀ,
ਤੇ ਬਾਈ ਜਿਵੇਂ ਇੰਨਾ ਮਾਲ ਆ ਤੁਹਾਡੇ ਲਵੇ ਨਾ, 50-60 ਪਸ਼ੂ ਨੇ, ਫਿਰ ਉਹ ਚੋਂ 10-15 ਕੁ ਪਾਲਦੇ ਹੋ, ਵੱਧ ਨਹੀਂ ਪਾਲਦੇ?
ਹਾਂ ਜੀ। ਫਿਰ ਆਏ ਜੀ, ਹੁਣ ਗੁੰਜਾਇਸ਼ ਵੀ ਦੇਖਣੀ ਆਪਦੀ, ਚਾਰਾ ਬਾਹਰ, ਬਾਕੀ ਹੁਣ ਕੱਲਾ ਜਵਾਕ ਕਈ ਵਾਰੀ ਕੱਲਾ ਰਹਿ ਜਾਂਦਾ, ਬੱਤ ਦੀ ਪਸ਼ੂ ਰੱਖਦੇ ਹਾਂ ਜੀ।
ਅੱਛਾ, ਠੀਕ ਹੈ, ਪੱਤ ਦੇ ਰੱਖ ਦਿੰਦੇ। ਇਹ ਬੱਕਰਾ ਬਾਈ?
ਇਹ ਵੱਡੇ ਦਾ ਜੀ।
ਅੱਛਾ, ਇਹ ਮਾਲ 'ਚ ਰੱਖੋਗੇ ਹੁਣ?
ਹਾਂ, ਇਹ ਮਾਲ 'ਚ ਰੱਖਾਂਗੇ ਜੀ।
ਠੀਕ ਹੈ। ਲਓ ਬਾਈ ਬੱਚਾ ਦੇਖ ਲਓ। ਕਿੰਨੇ ਟਾਈਮ ਦਾ ਜੀ ਇਹ?
ਇਹ ਸਾਲ ਤੋਂ ਉੱਪਰ ਹੋ ਗਿਆ ਜੀ।
ਸਾਲ ਤੋਂ ਉੱਪਰ ਹੋ ਗਿਆ।
ਹਾਂ ਜੀ,
ਤੇ ਦੰਦ ਤਾਂ ਨਹੀਂ ਤੋੜੇ ਹਜੇ? ਖੀਰੇ ਹੋਊਗਾ।
ਤੋੜ ਗਿਆ ਜੀ।
ਤੋੜ ਗਿਆ, ਦੰਦ ਤੋੜ ਗਿਆ। ਠੀਕ ਹੈ।
ਹਾਂ ਜੀ,
ਤੇ ਬਾਕੀ ਬਾਈ ਟੈਸਟੀਕਲਾਂ ਦਾ ਭਾਰ ਹੈਗਾ। ਇਹ ਟੈਸਟੀਕਲ ਜੇ ਬਾਈ ਵੱਡੇ ਹੋਣ ਤਾਂ ਚੰਗਾ ਹੁੰਦੇ ਆ।
ਹਾਂ ਜੀ ਹਾਂ, ਇਹ ਜਾਂ ਇਸ ਟਾਈਮ ਰੱਬ ਦੀ ਘਾਟ ਕੋਈ ਨਹੀਂ ਹੈਗੀ ਇਹ 'ਚ ਛੱਡੀ ਹੋਈ।
ਅੱਛਾ, ਠੀਕ ਹੈ,
ਹਾਂ ਜੀ, ਥੋੜ੍ਹੀ ਸਾਡੀ ਕਮਜ਼ੋਰੀ ਆ ਬਸ, ਲਿੱਸਾ ਹੈਗਾ ਬੱਚਾ,
ਠੀਕ ਹੈ। ਲਿੱਸਾ ਦਾ ਮੌਸਮ ਕਰਕੇ ਨਾ ਬਾਈ।
ਮੌਸਮ ਕਰਕੇ ਹੋ ਗਿਆ ਜੀ।
ਤੇ ਆਹ ਬੱਚਾ ਬਾਈ?
ਇਹ ਵੀ ਇਹਦਾ ਹੀ ਹਾਣੀ ਆ ਜੀ। ਇਹ ਬੱਚਾ ਸੇਲ ਆ।
ਅੱਛਾ, ਇਹ ਦੇ ਦੋਗੇ ਇਹ ਕਿਸੇ ਨੂੰ?
ਹਾਂ ਜੀ, ਇਹ ਸੇਲ ਆ।
ਠੀਕ ਹੈ। ਲਓ ਬਈ ਉੱਚੇ ਮੱਥੇ 'ਚ ਕਹਿੰਦੇ ਹੁੰਦੇ ਜਿਹੜਾ ਉਹ ਆ, ਤੇ ਕੰਨਾਂ ਕੁੰਨਾਂ ਦੀ ਲੈਂਥ ਦੇਖ ਲਓ।
ਇਹ ਵੀ ਇਹਦੇ ਨਾਲ ਦਾ ਹੀ ਆ। ਹਾਂ ਜੀ, ਉਹ ਆ।
ਇਹ ਬੱਚਾ ਦੇ ਦੋਗੇ ਹੈਂ?
ਹਾਂ ਜੀ, ਹਾਂ, ਇਹ ਕਰ ਦਿਆਂਗੇ ਸੇਲ ਜੀ।
ਲਓ ਬਈ ਜੇ ਕਿਸੇ ਨੂੰ ਬੱਚਾ ਚਾਹੀਦਾ ਹੋਇਆ ਸੇਲ ਕਰ ਦੇਣਗੇ ਬਾਈ। ਵਿੱਚੋਂ ਬੱਕਰੀਆਂ ਦੇ ਦੋਗੇ?
ਹਾਂ ਜੀ, ਬੱਕਰੀਆਂ ਦੇ ਦਾਂਗੇ,
ਬੱਕਰੀਆਂ ਦਿਖਾ ਦਿਓ ਬਾਈ, ਉਹ ਜਿਹੜੀਆਂ ਵੇਚਣ ਵਾਲੀਆਂ ਨੇ।
ਦਿਖਾ ਦਿੰਦੇ ਆ ਜੀ।
ਲੈ ਬਾਈ ਤੁਹਾਨੂੰ ਵੇਚਣ ਵਾਲੀਆਂ ਬੱਕਰੀਆਂ ਦਿਖਾਉਂਦੇ ਜਿਹੜੇ ਬਾਈ ਵਿੱਚੋਂ ਫੜਾ ਦੇਣਗੇ ਤੁਹਾਨੂੰ। ਤੇ ਬਾਕੀ ਆਹ ਪੱਠਾਂ ਦਾ ਹੁਣ ਤਿਆਰ ਕਰੋਗੇ ਹੈਂ ਮੂਹਰੇ?
ਹਾਂ ਜੀ, ਪੱਠਾਂ ਤਿਆਰ ਕਰਾਂਗੇ ਜੀ।
ਠੀਕ ਹੈ। ਇਹ ਬੱਚੇ ਬਾਰੇ ਦੱਸਿਓ ਜੀ ਮਾੜਾ ਜਿਹਾ, ਕਿਹੜੇ ਬੱਕਰੇ ਦਾ ਇਹ ਆਪਣੇ ਦਾ?
ਇਹ ਹੀ ਵੱਡੇ ਦਾ ਹੀ ਆ ਜੀ ਸਾਡੇ ਦਾ।
ਜਿਹੜਾ ਉਹ ਚੋਮੋ ਵਾਲਾ ਕਹਿੰਦੇ ਤੁਸੀਂ?
ਹਾਂ ਜੀ, ਘਰੇ ਹੈਗਾ ਉਹਦਾ ਪੁੱਤ ਆ।
ਠੀਕ ਹੈ।
ਮਾਂ ਦੀ ਬਹੁਤ ਚੰਗੀ ਦੀ ਮਾਂ ਮਹਾਰਾਸ਼ਟਰ ਵਾਲੇ ਲੈ ਗਏ, ਕਿਸੇ ਵੇਚਤੀ, ਸੇਲ ਕਰਤੀ ਉਹ।
ਅੱਛਾ, ਕਿੰਨਾ ਦੁੱਧ ਦੱਧ ਸੀ ਜੀ ਉਹਦੇ ਥੱਲੇ?
ਇੱਕ ਦੁੱਧ ਦਾ ਜੀ ਉਹਦੇ ਥੱਲੇ ਦਾ ਝੂਠ ਬੋਲਣ ਵਾਲੇ ਕੰਮ ਤੀ
ਅੱਛਾ, ਕਿੰਨਾ?
ਹੋਊਗਾ ਉਹਦੇ ਥੱਲੇ 4, 4.5, 5 ਦੇ ਲਵੇ ਲਾਉਣੇ ਦੁੱਧ ਸੀਗਾ ਜੀ।
ਠੀਕ ਹੈ। ਉਹ ਮਹਾਰਾਸ਼ਟਰ ਦੇ ਲੈ ਗਏ।
ਹਾਂ ਜੀ, ਮਹਾਰਾਸ਼ਟਰ ਦੇ ਲੈ ਗਏ।
ਆਹ ਬੱਕਰੀਆਂ ਨੇ ਜਿਹੜੀਆਂ ਆਪਾਂ ਵੇਚਣੀਆਂ ਨੇ।
ਹਾਂ ਜੀ,
ਠੀਕ ਆ। ਇਹ ਕੁਛ ਪੱਠਾਂ ਨੇ ਇਹਦੇ ਵਿੱਚ ਬਾਈ, ਕੁਛ ਬੱਕਰੀਆਂ ਨੇ।
ਆਹ ਬਲੂਨ ਆ ਪੱਠ ਜੀ, ਆਹ ਊਂ ਫੈੜ ਪੱਠ ਆ, ਅਜੇ ਖੀਰੀ ਆ ਇਹ ਮੇਰੇ ਖਿਆਲ ਨਾਲ ਕਿ ਦੁੱਗੀ ਹੋਊਗੀ? ਦੁੱਗੀ ਹੈ।
ਜਿਹੜੀਆਂ ਬਈ ਆ ਨਾਗਰੀਆਂ ਨੇ ਜਿਵੇਂ ਇਹ ਫਿਰ?
ਹਾਂ, ਇਹ ਆਸਮੇ ਬਾਈ ਤੋਂ ਬੱਕਰੀ ਲਈ ਦੀ।
ਅੱਛਾ, ਉਹਨਾਂ ਦਾ ਇਹ ਰਬਾ ਆਸਮੇ ਕਾ।
ਹਾਂ ਜੀ। ਹਾਂ, ਉਹ ਪਾ ਸ਼ੇਰੀ।
ਇੱਕ ਸ਼ੇਰੀ।
ਹਾਂ ਜੀ।
ਠੀਕ ਹੈ।
ਇਹਦੀ ਨਾਨੀ ਲੈ ਕੇ ਆਇਆ ਦੀ ਮੈਂ।
ਨਾਨੀ ਲਿਆਂਦੀ ਸੀ ਇਹਦੀ?
ਹਾਂ, ਉਹ ਪੱਠ ਘਰ ਦੀ ਜਮਾਂਦਰੂ ਆ, ਆਪਣੇ ਬੱਕਰਿਆਂ ਦੀ ਆ।
ਹੂੰ ਹੂੰ
ਯਾਨੀ ਖੂਨ ਉਹਨਾਂ ਵਾਲਾ ਚਲਿਆ ਆਇਆ ਵਿੱਚੋਂ।
ਅੱਛਾ, ਖੂਨ ਉਹਨਾਂ ਵਾਲਾ ਚੱਲਿਆ ਆਸਮੇ ਕਾ।
ਹਾਂ ਜੀ।
ਬਈ ਚੰਗੀਆਂ ਬੱਕਰੀਆਂ ਨੇ ਉਹਨਾਂ ਲਵੇ ਵੀ।
ਹਾਂ ਜੀ, ਉਹਨਾਂ ਕੋਲੋਂ ਮੈਂ ਸ਼ੇਰੀ ਬੱਕਰੀ ਲਿਆਇਆ ਸੀਗਾ।
ਬਾਕੀ ਤੁਹਾਨੂੰ ਦੇਖਣ ਵਾਲ ਨੂੰ ਪਤਾ ਹੀ ਲੱਗਦਾ ਵੀ ਹਾਈਟ ਹੂਟ ਵੀ ਚੰਗੀ ਆ ਬਈ, ਕੰਨ ਕੁੰਨ ਵੀ ਵਧੀਆ ਲੱਗੇ ਹੋਏ ਨੇ, ਬਾਕੀ ਦੁੱਧ ਨੂੰ ਵੀ ਚੰਗੀਆਂ ਨੇ। ਤੇ ਇਹ ਸਾਰੀਆਂ ਵੇਚ ਦੋਗੇ? ਠੀਕ ਆ। ਰੇਟ ਤਾਂ ਨਹੀਂ ਬਈ ਬਾਹਲਾ ਕਰਦੇ?
ਨਾ ਜਾਇਜ਼ ਹੁਣ ਇਹਨਾਂ ਦੇ ਵਿੱਚ ਰੇਟ ਘੱਟ ਵਾਲੀਆਂ ਵੀ ਨੇ ਜੀ, ਵੱਧ ਵਾਲੀਆਂ ਵੀ ਨੇ।
ਵੱਧ ਵਾਲੀਆਂ ਵੀ ਨੇ ਨਾ।
ਹਾਂ ਜੀ।
ਤੇ ਆਹ ਦੇਖੋ ਬਈ ਇਹਦਾ ਕੰਨ ਕੁੰਨ, ਮੂੰਹ ਮੱਥਾ ਦੇਖ ਲਓ ਨਾਗਰੇ ਕਲਰ 'ਚ। ਤੇ ਬਈ ਆਹ ਜਿਹੜੇ ਜਿਵੇਂ ਛੋਟੀਆਂ ਪੱਠਾਂ ਨੇ ਹਨਾ, ਇਹ ਕਿੰਨੇ ਟਾਈਮ 'ਚ ਤਿਆਰ ਹੋ ਜਾਣਗੀਆਂ ਬਈ ਤੁਹਾਡੇ ਲਵੇ?
ਹਾਂਜੀ। ਇਹ ਤਿਆਰ ਤਾਂ ਜੀ 2-2 ਸਾਲ ਦੀਆਂ ਹੋ ਜਾਣਗੀਆਂ ਵਧੀਆ।
ਅੱਛਾ, ਕਿੰਨੇ ਦੰਦਾਂ ਤੇ ਕ੍ਰਾਸ ਕਰਾਵੋਗੇ ਬਈ ਇਹਨਾਂ ਨੂੰ?
ਹਾਂ ਜੀ, ਬਾਕੀ ਸੇਵਾ ਦੇ ਬ੍ਰਾਂਡ ਆ ਜੀ, ਜੇ ਸੇਵਾ ਕਰਾਂਗੇ ਛੇਤੀ ਤਿਆਰ ਹੋ ਜਾਣਗੀਆਂ।
ਤੇ ਕ੍ਰਾਸ ਕਿੰਨੇ ਦੰਦਾਂ ਤੇ ਕਰਾਵੋਗੇ ਇਹਨਾਂ ਨੂੰ ਫਿਰ?
ਇਹ 4-4 ਦੰਦ ਹੋਈਆਂ ਕਰਾਵਾਂਗੇ ਜੀ।
ਬਸ ਚਾਰ ਚਾਰ ਦੰਦਾਂ ਦੀ ਕਰਾ ਦਿੰਦੇ ਹੋ?
ਹਾਂ ਜੀ। ਹਾਂ ਜੀ।
ਹਾਈਟ ਕਰ ਦਿੰਦੇ ਨੇ ਬਈ ਚਾਰ ਦੰਦ ਤੇ?
ਹਾਂ, ਇਹ ਸੇਵਾ ਕਰ ਫਿਰ ਕਰ ਹੀ ਜਾਂਦੀਆਂ ਨੇ।
ਫਿਰ ਕਰ ਦਿੰਦੇ ਨੇ।
ਹਾਂ ਜੀ।
ਤੇ ਕੀ ਪਾਉਂਦੇ ਹੋ ਬਈ ਖੁਰਾਕ 'ਚ ਫਿਰ ਇਹਨਾਂ ਨੂੰ?
ਹੁਣ ਇਹਨਾਂ ਨੂੰ ਜੌਂ, ਮੱਕੀ, ਕਣਕ, ਤਿੰਨ ਚੀਜ਼ਾਂ ਪਾਉਂਦੇ ਆ।
ਇਹ ਤਿੰਨ ਚੀਜ਼ਾਂ ਇਹ ਦਲਾ ਕੇ ਪਾਉਂਦੇ ਹੋ ਕਿ ਕਿਵੇਂ?
ਹਿਸਾਬ ਤੇ ਹੀ ਪਾਉਂਦੇ ਆ ਜੀ।
ਸਾਬਤ ਹੀ?
ਹਾਂ ਜੀ।
ਠੀਕ ਹੈ। ਲਓ ਵੀ। ਤੇ ਬਾਈ ਉਹ ਬੀਟਲ ਬੱਕਰੀ ਦੀ ਕੀ ਪਹਿਚਾਣ ਹੁੰਦੀ ਆ ਜੇ ਕੋਈ ਬੰਦਾ ਜਿਵੇਂ
ਬੀਟਲ ਬੱਕਰੀ ਦਾ ਜੀ ਇੱਕ ਤਾਂ ਪਿੰਡੇ ਦੀ ਚਮਕ ਹੋਊਗੀ ਇੱਕ।
ਆਪਾਂ ਕੋਈ ਬੱਕਰੀ ਫੜਦੇ ਆ ਤੇ ਜਿਹੜੀ ਦੁੱਧ ਵਾਲੀ ਵੀ ਹੋਵੇ ਹਨਾ, ਵੀ ਦੁੱਧ ਵੀ ਹੋਵੇ, ਆਪਾਂ ਉਹਦੇ ਬਾਰੇ ਦੱਸਣਾ ਆਪਾਂ ਵੀ ਉਹ ਬੱਕਰੀ ਹੁੰਦੀ ਕੀ ਆ ਅਸਲ।
ਹਾਂ।
ਕੋਈ ਫੜਿਓ ਜੀ ਬੱਕਰੀ।
ਹਾਂ ਜੀ।
ਤੇ ਬਾਈ ਜਿਹੜਾ ਦੁੱਧ ਵਾਲੀ ਆਪਾਂ ਕਹਿ ਦਿੰਦੇ ਆ ਨਾ ਵੀ ਦੁੱਧ ਵਾਲੀ ਬੱਕਰੀ ਹੋਵੇ, ਤਾਂ ਉਹਦੀ ਕੀ ਪਹਿਚਾਣ ਹੁੰਦੀ ਆ?
ਉਹਦੀ ਪਛਾਣ ਜੀ ਇੱਕ ਤਾਂ ਚਮਕ ਵੱਧ ਹੋਊ, ਇੱਕ ਉਹਦਾ ਪਿੰਡਾ ਨਜਾਇਜ਼ ਹੀ ਪਤਲਾ ਹੋਊ।
ਅੱਛਾ। ਅੱਛਾ, ਪਤਲੇ ਪਿੰਡੇ ਦੀ ਹੋਊ।
ਹਾਂ, ਉਹੀ ਦੁੱਧ ਦਊਗੀ, ਜਿਹੜੀ ਮੋਟੇ ਚੰਮ ਦੀ ਆ ਉਹ ਨਹੀਂ ਦੁੱਧ ਦਿੰਦੀ।
ਤੇ ਬਾਈ ਜਿਵੇਂ ਹਨਾ ਆਪਾਂ ਬੱਕਰੀ ਨੂੰ ਦੇਖ ਕੇ ਕਿਵੇਂ ਕਹਿ ਸਕਦੇ ਆ ਵੀ ਇਹ ਦੁੱਧ ਵਾਲੀ ਆ ਜਾਂ ਦੁੱਧ ਵਾਲੀ ਨਹੀਂ ਹੈਗੀ?
ਬਾਈ ਜਿਹਨੂੰ ਪਰਖ ਆ ਉਹਦਾ ਪਰਖ ਕਰ ਹੀ ਲੈਂਦਾ।
ਜਿਵੇਂ ਤੁਹਾਨੂੰ ਪਰਖ ਆ, ਤਾਂ ਤੁਸੀਂ ਇੱਕ ਦੀ ਕੋਈ ਨਿਸ਼ਾਨੀ ਦੱਸਿਓ ਜੀ ਇਹਦੀ, ਵੀ ਮੂੰਹ ਤੋਂ ਪਤਾ ਲੱਗਦਾ ਜਾਂ ਥਣਾਂ ਤੋਂ ਪਤਾ ਲੱਗਦਾ ਜਾਂ ਕਿਵੇਂ ਪਤਾ ਲੱਗਦਾ ਗਾ ਉਹ?
ਸਾਨੂੰ ਪਰਖ ਆ। ਉਹ ਪਿੰਡੇ ਤੋਂ ਪਤਾ ਲੱਗ ਜਾਂਦਾ ਜੀ, ਬਾਕੀ ਲੂਈ ਦੇ ਇੱਕ ਹੀ ਦੱਸ ਦਿੰਦਾ ਜਿਹਨੂੰ ਪਰਖ ਆ ਬੰਦਾ ਵੀ ਇਹ ਦੁੱਧ ਵਾਲੀ ਆ।
ਤੇ ਜਿਵੇਂ ਆਹ ਦੋ ਬੱਕਰੀਆਂ ਨੇ ਜੀ ਤੁਹਾਡੇ ਲਵੇ ਫੜੀਆਂ ਹੋਈਆਂ, ਹੁਣ ਇਹਨਾਂ ਚੋਂ ਕਿਹੜੇ ਦੁੱਧ ਵਾਲੀ ਆ, ਕਿਹੜੀ ਵੀ ਘੱਟ ਦੁੱਧ ਵਾਲੀ ਆ?
ਹਾਂ ਜੀ। ਇਹ ਦੋਨੇ ਹੀ ਦੁੱਧ ਵਾਲੀਆਂ ਨੇ ਜੀ।
ਇਹ ਦੋਨੇ ਹੀ ਦੁੱਧ ਵਾਲੀਆਂ ਨੇ ਇਹ।
ਦੁੱਧ ਵਾਲੀਆਂ ਨੇ। ਆਪਣੇ ਦਾ ਜੀ ਖੈਰ ਰੱਬ ਦੀ ਰਹਿਮਤ ਆ ਗਈ, ਉਹਦਾ ਮਾਲਕ ਦਾ ਸ਼ੁਕਰ ਆ, ਪਸ਼ੂ ਸਾਰੇ ਦੁੱਧ ਵਾਲੇ ਨੇ, ਤਾਂ ਹੀ ਇਹ ਰਾਜੀ ਨਹੀਂ ਹੁੰਦੇ।
ਠੀਕ ਹੈ। ਠੀਕ ਹੈ। ਤੇ ਜਿਵੇਂ ਆ ਬਈ ਕੰਨ ਜਿਹਦੇ ਲੰਮੇ ਜ਼ਿਆਦੇ ਨੇ, ਵੀ ਉਹ ਵੱਧ ਦੁੱਧ ਦਿੰਦੀ ਆ ਕਿ ਕਿਵੇਂ ਆ?
ਉਹਦਾ ਕੋਈ ਚੱਕਰ ਨਹੀਂ ਗਾ ਜੀ।
ਅੱਛਾ, ਸਿੰਗਾਂ ਸੁੰਗਾਂ ਦਾ ਕੋਈ ਹੁੰਦਾ?
ਨਾ, ਦੁੱਧ ਦਾ ਬਾਕੀ ਖੁਰਾਕ ਨੇ ਦੇਣਾ ਜੀ।
ਅੱਛਾ, ਖੁਰਾਕ ਨੇ ਦੇਣਾ।
ਹਾਂ, ਇੱਕ ਨਸਲ ਹੋਵੇ, ਇੱਕ ਖੁਰਾਕ ਹੋਵੇ।
ਠੀਕ ਹੈ। ਤੇ ਬਾਕੀ ਬੱਕਰੀ ਦਾ ਵੀ ਪਿੱਠ ਪੂੜਾ ਕਿਵੇਂ ਹੋਣਾ ਚਾਹੀਦਾ?
ਪਿੱਠ ਬੜਾ ਭਾਰੀ ਹੋਣਾ ਚਾਹੀਦਾ ਜੀ।
ਅੱਛਾ,
ਹਾਂ ਜੀ, ਸਿੱਧੀ ਪਈ ਹੋਵੇ ਛਟੀ ਵਾਂਗੂ ਚਾਰੇ ਪਾਸਿਓਂ,
ਠੀਕ ਹੈ। ਬਾਈ ਬੱਕਰੀ ਜਿਵੇਂ ਪਤਲੀ ਹੋਵੇ ਜਾਂ ਕਿ ਮੋਟੀ ਹੋਵੇ ਬੱਕਰੀ?
ਪਤਲੀ ਹੋਵੇ ਜੀ,
ਜਿੰਨੀ ਪਤਲੀ ਹੋਊ ਉਨਾ ਦੁੱਧ ਜ਼ਿਆਦਾ ਦਊ। ਹੈਂ।
ਓਨਾ ਹੀ ਦੁੱਧ ਦਊ।
ਤੇ ਬਾਕੀ ਬਈ ਤੁਹਾਡੇ ਬੱਕਰੀਆਂ ਦੇ?
ਜਿਹੜੀ ਜਾਤ ਵਾਲੀ ਬੱਕਰੀ ਆ ਜੀ, ਉਹ ਮੋਟੀ ਹੁੰਦੀ ਹੀ ਨਹੀਂ ਨਾ।
ਅੱਛਾ, ਹੁੰਦੀ ਨਹੀਂ ਤੇ ਇਹਦੀ ਕਿੰਨਾ ਮਰਜ਼ੀ ਪਾ ਲਓ।
ਸਾਡਾ ਪੂਰਾ ਜ਼ੋਰ ਲੱਗਾ ਆ, ਬੱਕਰੀਆਂ ਰਾਜੀ ਨਹੀਂ ਹੁੰਦੀਆਂ।
ਠੀਕ ਹੈ, ਵੀ ਕਿੰਨਾ ਮਰਜ਼ੀ ਪਾ ਲਓ ਉਹਨੂੰ।
ਇਹ ਜਾਂ ਗੱਭਣਾਂ ਹੋ ਗਈਆਂ, ਝੋਟਿਆਂ ਵਰਗੀਆਂ ਹੋ ਜਾਣਗੀਆਂ।
ਤੇ ਬਾਈ ਬਾਕੀ ਜਿਵੇਂ ਤੁਸੀਂ ਟੈਸਟੀਕਲ ਦਿਖਾਇਆ ਨਾ ਬੱਕਰੇ ਦੇ ਵੀ ਐਂ ਹੋਣੇ ਚਾਹੀਦੇ, ਜਾਂ ਤਾਂ ਥਣ ਕਿਵੇਂ ਆਉਂਦੇ ਆ ਬਾਈ, ਦਿਖਾ ਦੋਗੇ ਮਾੜੇ ਜੇ ਵੀ ਬੱਕਰੀਆਂ ਦੇ ਜਿਹੜੇ ਥਣ ਨੇ ਉਹ ਕਿਵੇਂ ਹੁੰਦੇ ਆ ਤੁਹਾਡੀਆਂ ਦੇ? ਲਓ ਵੀ ਜਿਹੜੇ ਬਾਈ ਟੈਸਟੀਕਲਾਂ ਦੀ ਗੱਲ ਕਰਦੇ ਆ ਆਪਾਂ, ਠੀਕ ਆ, ਉਹ ਥਣ ਐਂ ਆਉਣਗੇ ਹੈਂ ਵੀ ਭਾਰੀ ਚੱਡਾ ਹੋਊਗਾ।
ਹਾਂ ਜੀ, ਹਾਂ ਜੀ। ਹੁਣ ਉਹ ਜਿਹੜਾ ਛੋਟਾ ਬੱਚਾ ਗਾ, ਇਸੇ ਬੱਕਰੀ ਦਾ ਗਾ ਉਹ।
ਹਾਂ, ਐਸੇ ਦਾ ਗਾ।
ਹਾਂ ਜੀ।
ਠੀਕ ਆ, ਵੀ ਉਹ ਲਮਕਮਾ ਜਿਹਾ ਚੱਡਾ ਨਹੀਂ ਹੋਣਾ ਬਾਹਲਾ,
ਨਾ, ਟੁੱਟਮਾ ਚੱਡਾ ਨਹੀਂ ਹੁੰਦਾ।
ਇਹ ਨਾਲ ਹੀ ਲੱਗਿਆ ਹੋਊ ਉਹਦੇ।
ਹਾਂ ਜੀ।
ਇਹ ਹੁਣ ਚੋਈ ਹੋਈ ਆ, ਤੜਕੇ ਦੀ ਚੋਈ ਹੋਈ ਐ।
ਹਾਂ, ਚੋਈ ਹੋਈ ਆ ਤੜਕੇ ਦੀ। ਹਾਂ ਜੀ।
ਠੀਕ ਹੈ। ਲਓ ਵੀ ਇਹ ਫਰਕ ਹੁੰਦਾ ਗਾ। ਤੇ ਬਾਕੀ ਤਜਰਬਾ ਬਾਈਆਂ ਨੂੰ, ਪੁਰਾਣੇ ਬੰਦੇ ਨੇ। ਬਈ ਆਹ ਪੱਠ ਦੇ ਬੜੇ ਵੱਡੇ ਕੰਨ ਨੇ,
ਇਹ ਵੱਡੇ ਬੱਕਰੇ ਦੀ ਹੋਈ ਆ ਜੀ।
ਇਹ ਵੀ ਚੋਮੋ ਵਾਲਿਆਂ ਦੀ ਆ ਹੈਂ ਉਹ।
ਹਾਂ, ਚੁੰਮ ਵਾਲੇ ਦੇ ਬੱਕਰੇ ਦੀ ਪੱਠ ਆ।
ਠੀਕ ਆ। ਤੇ ਵਿੱਚ ਬਾਈ ਹੁੰਦੇ ਆ ਨਾ ਬੰਦੇ ਵੀ ਕਿਤੋਂ ਬੱਕਰਾ ਲਿਆਂਦਾ ਪਰ ਨਾ ਆਪ ਦਾ ਚਲਾਉਣ ਲੱਗ ਜਾਂਦੇ ਆ ਨਾ।
ਸਾਤੋਂ ਬਹੁਤ ਬੰਦੇ ਲੈ ਗਏ ਜੀ, ਸਾਡਾ ਨਾਂ ਹੀ ਨਹੀਂ ਆਇਆ ਮੂਹਰੇ।
ਅੱਛਾ,
ਸਾਡਾ ਇੱਕ ਗਿਆਨੀ ਨੇ ਨਾਂ ਲਿਆ।
ਗਿਆਨੀ ਕਿਹੜੇ ਨੇ?
ਕਿੱਥੇ ਦਾ ਉਹ?
ਅੱਛਾ, ਇਕੱਲੇ ਉਹਨੇ ਨਾਲ ਲੈਤਾ।
ਚਮਕੌਰ ਸਾਹਿਬ ਵਾਲੇ ਨੇ ਜੀ। ਹਾਂ, ਉਹ ਵੀ ਸਾਤੋਂ ਬੱਕਰੀ ਕ੍ਰੋਸ ਕਰਾ ਕੇ ਲੈ ਗਿਆ ਸੀ। ਉਹਨੇ ਸਾਡਾ ਨਾਂ ਲਿਆ ਗਾ ਵੀ ਉਹਨਾਂ ਦੇ ਬੱਕਰੇ ਦਾ ਬੱਚਾ ਇਹ।
ਠੀਕ ਹੈ, ਨਹੀਂ ਦੀ ਵਿੱਚ ਅਗਲਾ ਆਪ ਦੀ ਕਹਿਣ ਲੱਗ ਜਾਂਦਾ ਹਨਾ।
ਹਾਂ ਜੀ।
ਠੀਕ ਹੈ, ਚੰਗੀਆਂ ਨੇ ਪਰ ਬਾਈਆਂ ਦਾ ਨਾਂ ਵੀ ਹਜੇ ਮੂਹਰੇ ਘੱਟ ਆਉਂਦੇ ਸੀ ਕੈਮਰੇ ਤੇ।
ਘੱਟ ਹੀ ਸੀ, ਕੈਮਰਿਆਂ ਦੇ ਮੂਹਰੇ ਆਈ ਨਹੀਂ ਇਹ।
ਹਾਂ।
ਬਸ ਕਹਿੰਦੇ ਦੀ ਕੀ ਆ ਆਪਣਾ ਉਰੇ ਰੱਬ ਦਾ ਸ਼ੁਕਰ ਆ।
ਤੇ ਇੱਕ ਗੱਲ ਬਈ ਇਹ ਦੱਸ ਵੀ ਜਿਹੜਾ ਜਿਵੇਂ ਤੁਸੀਂ ਬੱਕਰੀਆਂ ਵਾਲੇ ਜਿੰਨੇ ਆ ਮੈਂ ਬਾਹਲੇ ਦੇਖਿਆ ਨਾ, ਜਾਂ ਤਾਂ ਤੁਸੀਂ ਕਬਰਾਂ 'ਚ ਬਹਿੰਦੇ ਜਾਂ ਸਿਵਿਆਂ 'ਚ, ਇਹ ਕੀ ਗੱਲ ਹੈ?
ਹੁਣ ਜਗ੍ਹਾ ਹੀ ਸਾਨੂੰ ਇਹੀ ਰਹਿ ਗਈ ਜੀ ਬੈਠਣ ਨੂੰ, ਹੋਰ ਜਗ੍ਹਾ ਹੀ ਨਹੀਂ ਕਿਤੇ।
ਜਿਵੇਂ ਹਨਾ ਵਿੱਚ ਵਹਿਮ ਕਰ ਜਾਂਦੇ ਆ ਵੀ ਇੱਥੇ ਜਿਵੇਂ ਬੰਦਾ ਫੂਕਦੇ ਆ ਵੀ ਆਹ ਉੱਤੇ ਬੈਠੀਆਂ ਨੇ, ਵੀ ਕਹਿੰਦੇ ਸਾਡੀ ਬੱਕਰੀ ਦਾ ਨੁਕਸਾਨ ਹੋ ਗਿਆ, ਐ ਹੋ ਗਿਆ।
ਨਾ, ਸਾਨੂੰ ਕੋਈ ਵਹਿਮ ਨਹੀਂ ਜੀ ਨਾ।
ਅੱਛਾ, ਇੱਥੇ ਹੀ ਬੈਠੀਆਂ ਰਹਿੰਦੇ।
ਅਖੀਰ ਮੁਕਤੀ ਤਾਂ ਉਰੇ ਆ ਕੇ ਹੋਣੀ ਆ
ਠੀਕ ਹੈ, ਸਹੀ ਗੱਲ ਹੈ ਇਹ ਤਾਂ।
ਕਿ ਨਹੀਂ? ਹਾਂ ਜੀ। ਤੇ ਆਹ ਬੱਚੇ ਨੇ ਦੋ।
ਉੱਥੇ ਗੱਲ ਕਰ ਲਿਓ ਤੁਸੀਂ। ਅੱਛਾ, ਬੱਚੇ ਵੀ ਸੇਲ ਹੋ ਜਾਣਗੇ ਛੋਟੇ?
ਹਾਂ, ਇੱਕ ਆਹ ਬੱਚਾ,
ਲਓ भी भाई, मैं हिंदी में बता दूं आपको कि जो भाई कहते हैं कि आप वीडियो डालते हो और भाई बकरा या पट्ठ आपको देते नहीं हैं, सेल नहीं करते, तो ये भाई कर देंगे। और ब्रीड भी बहुत अच्छी है इनके पास।
ਉਹ ਦੂਆ ਲਿਆ ਮੇਮਣਾ ਫੜ ਕੇ ਵੀ।
ਇਹ ਵੀ ਬਾਈ ਵੇਚਣ ਵਾਲਾ?
ਇਹ ਵੀ ਸੇਲ ਕਰ ਦਿਆਂਗੇ ਜੀ।
ਠੀਕ ਹੈ। ਐਤਕੀ ਕੀ ਪੱਠਾਂ ਵੱਧ ਆਈਆਂ ਕਿ ਬੱਕਰੇ?
ਇੱਕ ਹੀ ਬੱਕਰੇ ਵੱਧ ਦੀ ਗਏ।
ਬੱਕਰੇ ਵੱਧ ਸੀ।
ਹਾਂ ਜੀ।
ਠੀਕ ਹੈ, ਪੱਠਾਂ ਘੱਟ ਸੇਲ ਕੀਤੀਆਂ ਹੋਣਗੀਆਂ ਐਤਕੀ ਤਾਂ।
ਹਾਂ ਜੀ, ਪੱਠਾਂ ਲੈ ਗਏ ਵਿੱਚ ਰਿਸ਼ਤੇਦਾਰ ਲੈ ਗਏ ਭੈਣ ਭਾਈ।
ਬਾਈ ਆ ਡੱਬੀਆਂ ਜਿਵੇਂ ਆ ਗਿਆ, ਊਂ ਤਾਂ ਤੁਹਾਡੇ ਲਵੇ ਤਕਰੀਬਨ ਕਾਲਾ ਮਾਲ ਆ ਨਾ ਸਾਰਾ।
ਇਹ ਵਿੱਚ ਵੱਡਾ ਜਿਹੜਾ ਬੱਕਰਾ ਗਾ ਚੁੰਮ ਵਾਲਿਆਂ ਦਾ, ਉਹ ਸੂੰਦਾ ਗਾ ਜੀ ਵਿੱਚ ਡੱਬੇ ਬੱਕਰੇ ਹੈਗੀ ਘਰ ਦੀ ਆ ਮੇਮਣੀ ਵੀ।
ਅੱਛਾ, ਆ ਜਾਂਦਾ। ਠੀਕ ਹੈ।
ਹਾਂ ਜੀ, ਇਹਦੀ ਮਾਂ ਵੀ ਕਾਲੀ ਦੀ।
ਹੋਰ ਬਾਈ ਕੀ ਹਾਲ ਆ? ਠੀਕ ਆ। ਇਹ ਮੁੰਡੇ?
ਇੱਕ ਮੇਰਾ ਭਰਾ ਜੀ ਵੱਡਾ ਮੇਰੇ ਤੋਂ ਆ, ਮੇਰਾ ਭਾਣਜਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ?
ਇਹਨਾਂ ਨੂੰ ਹੈਗਾ ਸ਼ੌਂਕ ਬੱਕਰੀਆਂ ਦਾ?
ਹਾਂ ਜੀ, ਇਹਨਾਂ ਕੋਲੇ ਬੱਕਰੀਆਂ ਹੈਗੀਆਂ ਨੇ ਹੁਣ।
ਅੱਛਾ, ਠੀਕ ਆ।
ਬਰਨਾਲੇ ਨੇ।
ਬਰਨਾਲੇ?
ਹਾਂ ਜੀ।
ਠੀਕ ਆ। ਵਧੀਆ ਬੱਕਰੀਆਂ ਬਈ ਤੁਹਾਡੇ ਲਵੇ ਵੀ?
ਹਾਂ, ਆਪਣੇ ਕੋਲੋਂ ਹੀ ਗਈਆਂ ਨੇ ਜੀ ਸਾਰੀਆਂ।
ਇੱਥੇ ਹੀ ਗਈਆਂ ਨੇ ਹੈਂ।
ਹਾਂ ਜੀ।
ਠੀਕ ਆ, ਠੀਕ ਆ। ਹੈਗਾ ਬਾਈ ਸ਼ੌਂਕ ਤੈਨੂੰ ਕਿ
ਹੈਗਾ ਜੀ, ਹੈਗਾ।
ਹੈਗਾ ਹੈਗਾ ਹੈਂ। ਠੀਕ ਆ। ਕਿੰਨੀਆਂ ਬੱਕਰੀਆਂ ਤੁਹਾਡੇ ਲਵੇ?
ਹੈਗਾ 25-26 ਨਾਲ।
25 26 ਇੱਥੇ ਹੀ ਗਈਆਂ ਹੋਈਆਂ ਨੇ ਸਾਰੀਆਂ? ਠੀਕ ਹੈ। ਲਓ ਬਈ ਇਹਨਾਂ ਨੂੰ ਵੀ ਸ਼ੌਂਕ ਆ, ਇਹ ਮਿਲਣ ਆਏ ਹੋਣਗੇ ਘਰੇ ਹਨਾ?
ਹਾਂ ਜੀ, ਅੱਜ ਮਿਲਣ ਆਏ ਸੀਗੇ।
ਫਿਰ ਸਿੱਧਾ ਉਰੀ ਆ ਗਏ ਹੈਂ ਬੱਕਰੀਆਂ ਲਵੇ।
ਹਾਂ ਜੀ।
ਠੀਕ। ਬਾਈ ਆ ਭੇਡ ਵੀ ਰੱਖੀ ਆ ਹੈਂ ਇੱਕ?
ਹਾਂ ਜੀ, ਹਾਂ ਜੀ।
ਇਹ ਬਾਈ ਇਹਦਾ ਮੂੰਹ ਵੱਖਰੀ ਆ ਹੋਰ ਭੇਡਾਂ ਤੋਂ, ਕਿਹੜੀ ਨਸਲ ਆ ਇਹ? ਹੰਟਲ ਨਾਂ ਹੈ ਤਾਂ?
ਹਾਂ ਜੀ, ਹਾਂ ਜੀ।
ਹੰਟਲ ਨਸਲ ਦੀ ਹੈ ਇਹ।
ਹਾਂ ਜੀ।
ਇਹ ਇੱਕ ਕਿੱਥੋਂ ਲਿਆਂਦੀ ਬਾਈ ਫਿਰ ਇਹ?
ਇਹ ਤਲਵੰਡੀ ਵਾਲੇ ਏਜੰਟ ਨੇ ਗਿਫਟ ਕਰਿਆ ਸੀਗਾ ਜੀ ਆਪਾਂ ਨੂੰ।
ਅੱਛਾ, ਤਲਵੰਡੀ ਵਾਲੇ ਏਜੰਟ ਲਵੇ ਹੈਗੀਆਂ ਸੀ ਇਹਦੀਆਂ?
ਹਾਂ ਜੀ, ਵੇਚਤੀਆਂ ਉਹਨੇ ਹੁਣ ਵੈਸੇ।
ਠੀਕ ਆ। ਹੁਣ ਇਹਦੀ ਆ ਮੁੰਨਿਆ ਹੋਇਆ ਹੈ ਉੱਨ ਜੀ?
ਨਹੀਂ, ਉਹਨੇ ਨਹੀਂ ਮੁੰਨੀ।
ਆਈ ਹੁੰਦੀ ਹੈ ਇਹਦੇ?
ਹਾਂ, ਇਹਦਾ ਖੀਰੀ ਆ ਇਹ ਜੇ।
ਅੱਛਾ, ਇੰਨੀ ਕੀ ਹੁੰਦੀ ਆ ਹੈ?
ਹਾਂ ਜੀ।
ਇਹ ਠੰਡੀ ਲੱਗਦੀ ਆ ਨਸਲ ਹੈ ਨਾ ਖੜੀ ਆ ਜਿਹੜੀ।
ਇਹਦਾ ਬਾਲੀ ਸਾਊ ਆ ਜੀ।
ਨਹੀਂ ਦੀ ਭੇਡ ਤਾਂ ਹੱਥ ਨਹੀਂ ਧਰਾਉਂਦੀ ਹੈ ਨਾ, ਉਹਦਾ ਭੱਜ ਜਾਂਦੀ ਆ।
ਨਾ, ਇਹ ਬਹਿੰਦੀ ਸਾਡੇ ਗੋਦੀ ਚ ਆ ਕੇ।
ਤੇ ਬਾਈ ਦੱਸਿਓ ਵੀ ਵੀਡੀਓ ਕਿਵੇਂ ਲੱਗੀ। ਬਾਈਆਂ ਦੇ ਜਾਨਵਰ ਬਹੁਤ ਚੰਗੇ ਨੇ। ਬਾਕੀ ਵੀਡੀਓ ਫਿਰ ਬਾਹਲੀ ਲੰਮੀ ਹੋ ਜੂ ਜੇ ਕੱਲੀ ਕੱਲੀ ਪੱਠ ਜਾਂ ਤੁਹਾਨੂੰ ਫੜ ਕੇ ਦਿਖਾਈ। ਤੇ ਚੰਗੇ ਜਾਨਵਰ ਨੇ, ਵਿੱਚੋਂ ਬਾਈ ਇੱਕ ਅੱਧੀ ਸੇਲ ਵੀ ਕਰ ਦੇਣਗੇ, ਜਿਵੇਂ ਬੱਕਰੀਆਂ ਦਿਖਾਈਆਂ ਨੇ।
ਨਾ, 10-12 ਬੱਕਰੀਆਂ ਸੇਲ ਕਰ ਦਾਂਗੇ ਜੀ ਹੁਣ।
10 12?
ਹਾਂ ਜੀ।
10 12 ਬੱਕਰੀਆਂ ਸੇਲ ਕਰ ਦੇਣਗੇ ਬਾਈ। ਜੇ ਕਿਸੇ ਨੂੰ ਚਾਹੀਦੀਆਂ ਨੇ ਤਾਂ ਸੰਪਰਕ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ।